ਹਾਂਜੀ, ਵਾਹਿਗੁਰੂ, ਸਤਿ ਸ਼੍ਰੀ ਅਕਾਲ ਜੀ। ਸੋ ਸੀਚੇਵਾਲ ਗਰਾਊਂਡ ਦੇ ਵਿੱਚ ਜੋ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਹਨ, ਵੱਖੋ ਵੱਖ ਸਕੂਲਾਂ ਦੇ ਵਿਦਿਆਰਥੀਆਂ ਨੇ ਜੋ ਭਾਗ ਲਿਆ ਹੋਇਆ ਹੈ। ਜੋ ਸਰੀਰਕ ਸਿੱਖਿਆ ਦੇ ਮਾਸਟਰ ਡੀਪੀ ਸਹਿਬਾਨ ਆਪੋ ਆਪਣੇ ਸਕੂਲਾਂ ਦੇ ਵਿੱਚੋਂ ਵਿਦਿਆਰਥੀਆਂ ਨੂੰ ਖੇਡਾਂ ਕਰਵਾਉਣ ਵਾਸਤੇ ਸੀਚੇਵਾਲ ਗਰਾਊਂਡ ਦੇ ਵਿੱਚ ਲੈ ਕੇ ਆਏ ਹੋਏ ਨੇ। ਸੋ ਜਿੱਥੇ ਇਹ ਖੇਡਾਂ ਚੱਲ ਰਹੀਆਂ ਹਨ, ਉੱਥੇ ਹੀ ਬੱਚੇ ਖੇਡਾਂ ਨੂੰ ਦੇਖ ਵੀ ਰਹੇ ਹਨ, ਵੱਖੋ ਵੱਖ ਸਟਾਫ ਦੀ ਸੇਵਾ ਕਰ ਰਹੇ ਹਨ, ਬੱਚੇ ਚਾਹ ਪਿਆ ਰਹੇ ਹਨ ਆਪਣੇ ਸਕੂਲ ਕਾਲਜ ਦੇ ਅਧਿਆਪਕਾਂ ਨੂੰ, ਤੇ ਜੋ ਪਲੇਅਰ ਆ ਉਹ ਇਸ ਟੀਮ ਦੇ ਵਿੱਚ ਵੱਖੋ ਵੱਖਰੀਆਂ ਟੀਮਾਂ ਲਿਆ ਕੇ ਜਿਹੜੇ ਖੇਡ ਹਟੇ ਆ ਉਹ ਦੇਖ ਰਹੇ ਹਨ, ਤੇ ਜਿਨ੍ਹਾਂ ਨੇ ਖੇਡਣਾ ਵਾ ਉਹ ਤਿਆਰੀਆਂ ਕਰ ਰਹੇ ਹਨ। ਆਪੋ ਆਪਣੇ ਸਕੂਲ ਦੀਆਂ ਟੀਮਾਂ ਦੇ ਨਾਲ ਜੋ ਖੇਡ ਦੀ ਪ੍ਰੈਕਟਿਸ ਕਰ ਰਹੇ ਹਨ। ਬਹੁਤ ਸੋਹਣਾ ਵਿਦਿਆਰਥੀ ਜੋ ਪਲੱਸ ਵਨ, ਪਲੱਸ ਟੂ, ਜੋ ਉੱਨੀ ਦੇ ਅੰਡਰ ਅੰਡਰ ਦੇ ਵਿੱਚ ਇਹ ਜੋ ਵਿਦਿਆਰਥੀ ਹਨ ਖੇਡਾਂ ਲਈ ਖੇਡਣ ਆਏ ਹੋਏ ਹਨ। ਹਰੇਕ ਸਾਲ ਵਿੱਚ ਹੀ ਜੋ ਸਾਉਣ ਮਹੀਨੇ ਦੇ ਵਿੱਚ ਇਹੋ। ਹੋਰ ਠੀਕ ਹੈ? ਠੀਕ ਹੈ, ਤੁਸੀਂ ਵੀ ਹੋਏ ਆ। ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਸਕੂਲ ਹੈ ਆਪਣਾ? ਬਾਬੇ ਕੇ। ਠੀਕ ਆ, ਹੋਰ ਠੀਕ ਹੈ? ਠੀਕ ਆ, ਓਕੇ। ਵੱਖੋ ਵੱਖ ਵਿਦਿਆਰਥੀ ਆ, ਵੱਖੋ ਵੱਖ ਸਕੂਲਾਂ ਤੋਂ ਆਏ ਹੋਏ ਨੇ ਤੇ ਗੇਮਾਂ ਜੋ ਖੇਡ ਰਹੇ ਹਨ। ਹਰੇਕ ਸਾਲ ਹੀ ਜੋ ਸਕੂਲੀ ਖੇਡਾਂ ਖੇਡਾਂ ਵਤਨ ਪੰਜਾਬ ਦੀਆਂ ਜੋ ਸਰਕਾਰ ਵੱਲੋਂ ਕਰਵਾਈਆਂ ਜਾ ਰਹੀਆਂ ਹਨ, ਉਹਨਾਂ ਦੇ ਵਿੱਚ ਜਿਹੜੇ ਵਿਦਿਆਰਥੀਆਂ ਨੇ ਭਾਗ ਲਏ ਹੋਏ ਹਨ ਉਹ ਆਪਣੇ ਪਾਰਟੀਸਪੇਟ ਕਰ ਰਹੇ ਹਨ, ਤੇ ਜਿਹੜੇ ਵਿਦਿਆਰਥੀ ਖੇਡ ਹਟੇ ਹਨ ਜਾਂ ਖੇਡ ਚੁੱਕੇ ਹਨ ਉਹ ਇੱਥੇ ਦੇਖ ਰਹੇ ਹਨ ਖੇਡਾਂ ਨੂੰ। ਬਹੁਤ ਸੋਹਣਾ ਸਰੀਰਕ ਤੇ ਸਿੱਖਿਆ ਦੇ ਨਾਲ ਜੁੜੀਆਂ ਹੋਈਆਂ ਇਹ ਖੇਡਾਂ, ਜਿਸ ਦੇ ਵਿੱਚ ਵੱਖੋ ਵੱਖ ਸਕੂਲ ਦੇ ਵਿਦਿਆਰਥੀ ਆਏ ਹੋਏ ਹਨ ਤੇ ਵਾਲੀਬਾਲ, ਕਬੱਡੀ, ਵੱਖੋ ਵੱਖ ਜਿਹੜੀਆਂ ਖੇਡਾਂ ਸਪੋਰਟਸ ਦੀਆਂ ਉਹਨਾਂ ਨੂੰ ਇਹ ਖੇਡ ਰਹੇ ਹਨ।
ਸਾਲਾ ਛੇ ਜਾਣੇ ਪੂਰੇ ਹੁੰਦੇ।
ਤੇ ਹੁਣ ਜੋ ਹੈ ਖੇਡਾਂ ਬੱਚਿਆਂ ਦੀਆਂ ਹੋ ਰਹੀਆਂ ਹਨ, ਅੱਗੇ ਇਸ ਤੋਂ ਗਾਂਹ ਦੇ ਵਿੱਚ ਮੈਚ ਜਿਹੜੇ ਕਰਾਏ ਜਾ ਰਹੇ ਹਨ। ਹੋਰ ਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਸੋਹਣਾ ਮੌਸਮ ਹੈ, ਹਵਾ ਵਗ ਰਹੀ ਆ, ਜਿੱਥੇ ਹੁਮਸ ਦੇ ਦਿਨਾਂ ਦੇ ਵਿੱਚ ਇਹ ਹਵਾ ਸਰੀਰ ਨੂੰ ਸ਼ੀਤਲ ਕਰਦੀ ਆ, ਉੱਥੇ ਹੀ ਜੋ ਆਤਮਾ ਦੀਆਂ, ਸਰੀਰ ਦੀਆਂ ਤੰਦਰੁਸਤੀਆਂ, ਇਹ ਗੇਮਾਂ ਜਿਹਨੂੰ ਖੇਡ ਕੇ ਵੀ ਤੇ ਦੇਖ ਕੇ ਵੀ ਬਹੁਤ ਸਰੀਰ ਨੂੰ ਸਕੂਨ ਤੇ ਮਨ ਖੁਸ਼ ਹੁੰਦਾ ਹੈ।